ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਨਵਾਂ ਜਗ ਮੀਤ ਨਾ ਦੇਖੋ ਕੋਈ ਸਗਲ ਜਗਤ ਆਪਣੇ ਸੁਖ ਲਾਗਿਓ ਦੁੱਖ ਮੈਂ ਸੰਗ ਨ ਹੋਈ जग मीत ना देखे ओ कोई सगल जगत अपने सुख लगे दुख में संग न हो ਦਾ ਰਾਮੀਤ ਪੂਤ ਸੰਬੰਧੀ ਸਗਰੇ ਤਨ ਸਿਉ ਲਾਗੇ ਜਦ ਹੀ ਨਿਰਤਨ ਦੇਖਿਓ ਨਰ ਕੋ ਸੰਗ ਛਾੜ ਸਭ ਪਾਗੇ ਕਹੂੰ ਕਹਾ ਇਆ ਮਨ ਬਾਰੇ ਕੋ ਇਨਸਿਉ ਨੇ ਹੋ ਲਗਾਇਓ ਦਿਨ ਨਾਥ ਸਕਲ ਪੈ ਪੰਜਨ ਜਸ ਤਾ ਕੋ ਬਿਸ ਸਵਾਨ ਪੂਛ ਜਿਉ ਪਇਓ ਨਾ ਸਦੋਂ ਬਹੁਤ ਯਤਨ ਮੈਂ ਕੀਨੋ ਨਾਨਕ ਲਾਜ ਬਿਰਧ ਕੀ ਰਾਖੋ ਨਾਮ ਤੁਹਾਰੋ ਲਿਨੋ ਸਵਾਨ ਪੂਛ ਜਿਉ ਪਇਓ ਨਾ ਸੋਦੋ ਬਹੁਤ ਜਤਨ ਮੈਂ ਕੀਨੋ ਮਾਨਕ ਲਾਜ ਬਿਰਦ ਕੀ ਰਾਖੋ ਨਾਮ ਤੁਹਾਰੋ ਲੀਨੋ वागुरु जी का खालसा गुरु जी की फतेह सोरठ महला नौ यह जगमीत ना देखियो कोई सगल जगत अपने सुख लाग्यो ਦੋਂ ਕਮ ਸੰਗਨਾ ਹੋਈ